ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ। ਫਸਟ ਆਪਣਾ ਜਿਹੜਾ ਇਹ ਕਾਟਨ ਦਾ ਸੂਟ ਹੋਏਗਾ, ਨਾਲ ਕਾਟਨ ਦਾ ਹੀ ਦੁਪੱਟਾ ਹੋਏਗਾ। ਇਹਦੇ ਬਾਟਮ ਤੇ ਵਰਕ ਹੋਏਗਾ, ਚੈੱਕ ਕਰੋ, ਫਲਾਵਰਸ ਦਾ ਕੰਮ ਬਾਟਮ ਤੇ ਕੀਤਾ, ਬਹੁਤ ਸੋਹਣਾ ਜਿਹੜਾ ਨੈਕ ਤੇ ਵਰਕ ਕੀਤਾ ਹੋਇਆ। ਪ੍ਰਾਈਸ ਬਹੁਤ ਰੀਜ਼ਨੇਬਲ ਆ ਇਹਨਾਂ ਦੇ, ਤੁਸੀਂ ਚੈੱਕ ਕਰੋ। ਅਗਰ ਇਹ ਸੂਟ ਤੁਸੀਂ ਚਾਰ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਹੋਰ ਵੀ ਲੈਸ ਹੋਏਗਾ, ਅਗਰ ਇੱਕ ਸੂਟ ਬਾਏ ਕਰਦੇ ਹੋ ਤਾਂ ਤਾਂ ਵੀ ਬਹੁਤ ਘੱਟ ਪ੍ਰਾਈਸ ਤੇ ਤੁਹਾਨੂੰ ਮਿਲਣਗੇ। ਕਾਟਨ ਦੇ ਨਾਲ ਕੰਟਰਾਸਟ ਦੁਪੱਟੇ ਆ, ਚੈੱਕ ਕਰੀ ਚਲੋ, ਕਲਰ ਕੰਟਰਾਸਟ ਬਹੁਤ ਸੋਹਣੇ ਆ ਕਲਰ, ਠੀਕ ਹੈ ਜੀ। ਸੋਬਰ ਜਿਹੇ ਸਰਦਾਰੀ ਜਿਹੇ ਰੰਗ ਆ। ਅਗਰ ਤੁਸੀਂ ਇਹਦੇ ਨਾਲ ਪਲਾਜੋ, ਪੈਂਟ ਪਲਾਜੋ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਅਗਰ ਸਲਵਾਰ ਸੂਟ ਸਟਿਚ ਕਰਾਉਣਾ ਚਾਹੁੰਦੇ ਆ, ਸਲਵਾਰ ਸੂਟ ਵੀ ਕਰਾ ਸਕਦੇ ਹੋ। ਨੈਕਸਟ ਆ ਵੀ ਕਾਟਨ ਦੇ ਵਿੱਚ ਹੀ ਹੋਣਗੇ, ਇਹਨਾਂ ਦੇ ਵੀ ਨਾਲ ਕਾਟਨ ਦੇ ਦੁਪੱਟੇ ਹੋਣਗੇ। ਇਹ ਪ੍ਰਿੰਟ ਸੂਟ ਹੋਣਗੇ, ਆਲ ਓਵਰ ਪ੍ਰਿੰਟ ਸੂਟ ਹੋਏਗਾ, ਪੰਜ ਮੀਟਰ ਨਾਲ ਦੁਪੱਟਾ ਹੋਏਗਾ। ਨੈਕਸਟ ਆ ਕਰੇਵ ਦਾ ਸੂਟ ਹੋਏਗਾ, ਨੈਕ ਘੇਰਾ ਬਣਿਆ ਹੋਇਆ, ਚੈੱਕ ਕਰੋ, ਨਾਲ ਚਿਨੌਨ ਦਾ ਦੁਪੱਟਾ, ਫੋਰ ਸਾਈਡ ਦੁਪੱਟੇ ਦੇ ਲੈਸ਼ ਲੱਗੀ ਆ। ਨੈਕਸਟ ਆ ਸਿਲਕ ਦਾ ਸੂਟ ਹੋਏਗਾ, ਔਰਗੈਂਜ਼ਾ ਦਾ ਨਾਲ ਦੁਪੱਟਾ ਹੋਏਗਾ, ਬਹੁਤ ਸੋਹਣਾ ਨਾਲ ਸ਼ਰਾਰਾ ਬਣਿਆ ਹੋਇਆ, ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੈ ਇਹਨਾਂ ਦੀ। ਨੈਕਸਟ ਆ ਵੀ ਸੇਮ ਸਿਲਕ ਦੇ ਵਿੱਚ ਹੈ ਫੈਬਰਿਕ ਤੇ ਔਰਗੈਂਜ਼ਾ ਦਾ ਨਾਲ ਦੁਪੱਟਾ ਹੋਏਗਾ, ਠੀਕ ਹੈ ਜੀ। ਸੋਲੋ ਪੀਸ ਅਵੇਲੇਬਲ, ਅਗਰ ਤੁਸੀਂ ਬਾਏ ਕਰਨਾ ਹੈ ਤੁਸੀਂ ਕਰ ਸਕਦੇ ਹੋ। ਨੈਕਸਟ ਆ ਕਰੇਪ ਫੈਬਰਿਕ ਦੇ ਵਿੱਚ ਵਾ ਸੂਟ, ਠੀਕ ਹੈ ਜੀ। ਬਹੁਤ ਸੋਹਣਾ ਹੈਵੀ ਵਰਕ ਕੀਤਾ ਹੋਇਆ ਦੁਪੱਟੇ ਤੇ, ਫੋਰ ਸਾਈਡ ਵਰਕ ਕੀਤਾ ਹੈ, ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ। ਨੈਕਸਟ ਆ ਸਿਲਕ ਦੇ ਵਿੱਚ ਹੋਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਬਾਟਮ ਤੇ ਵੀ ਵਰਕ ਹੋਏਗਾ ਤੇ ਜਿਹੜਾ ਔਰਗੈਂ ਦੁਪੱਟੇ ਤੇ ਚੈੱਕ ਕਰੋ, ਲੈਸ਼ ਬਹੁਤ ਵਧੀਆ ਲੱਗੀ ਹੈ ਜੀ। ਨੈਕਸਟ ਆ ਔਰਗੈਂਜ਼ਾ ਦਾ ਹੀ ਸੂਟ ਹੋਏਗਾ, ਔਰਗੈਂਜ਼ਾ ਦਾ ਹੀ ਦੁਪੱਟਾ ਹੋਏਗਾ, ਬਾਟਮ ਤੇ ਸੇਮ ਇੱਦਾਂ ਪੈਚ ਵਰਕ ਲਗਾ ਕੇ ਕੰਮ ਕੀਤਾ ਹੈ। ਨੈਕਸਟ ਆ ਸਿਲਕ ਦਾ ਸੂਟ ਹੋਏਗਾ, ਔਰਗੈਂਜ਼ਾ ਦਾ ਨਾਲ ਦੁਪੱਟਾ ਹੋਏਗਾ, ਠੀਕ ਹੈ। ਦੁਪੱਟੇ ਦੇ ਫੋਰ ਸਾਈਡ ਜਿਹੜਾ ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ। ਨੈਕਸਟ ਔਰਗੈਂਜ਼ਾ ਦਾ ਹੀ ਫੈਬਰਿਕ ਰਹੇਗਾ, ਦੁਪੱਟਾ ਵੀ ਔਰਗੈਂਜ਼ਾ ਦਾ ਹੋਏਗਾ, ਬਾਟਮ ਨਾਲ ਕੰਟਰਾਸਟ ਹੋਏਗੀ, ਬਾਟਮ ਤੇ ਵੀ ਵਰਕ ਕੀਤਾ ਹੋਏਗਾ। ਨੈਕਸਟ ਆ ਜੋਰਜੱਟ ਦੇ ਵਿੱਚ ਆ, ਨਾਲ ਸ਼ਰਾਰਾ ਸੀਣਾ, ਬਾਟਮ ਸੀਣੀ, ਨਾਲ ਤੁਸੀਂ ਜੋ ਸੀਣਾ ਚਾਹੁੰਦੇ ਆ ਸਟਿਚ ਕਰਾ ਸਕਦੇ ਹੋ, ਬਹੁਤ ਸੋਹਣੇ ਬਣੇ ਹੋਏ ਆ। ਨੈਕਸਟ ਆ ਪਿਓਰ ਮਸਲੀਨ ਦੇ ਵਿੱਚ ਆਲ ਓਵਰ ਸੂਟ ਹੋਏਗਾ, ਪ੍ਰਿੰਟ ਸੂਟ, ਪੰਜ ਮੀਟਰ ਸੂਟ ਹੋਏਗਾ, ਨਾਲ ਵਿਸਕੋਜ਼ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਠੀਕ ਹੈ ਜੀ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੋਏਗੀ, ਫੈਬਰਿਕ ਬਹੁਤ ਅੱਛਾ ਹੋਏਗਾ, ਤੁਸੀਂ ਚੈੱਕ ਕਰੀ ਚੱਲੋ। ਇਹਦੇ ਵਿੱਚ ਵੀ ਛੇ ਤੋਂ ਸੱਤ ਆਪਣੇ ਕੋਲ ਰੰਗ ਹੈਗੇ ਆ।
ਨੈਕਸਟ ਆ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ ਹੋਣਗੇ, ਠੀਕ ਹੈ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਢਾਈ ਮੀਟਰ ਦੀ ਸ਼ਰਟ ਹੋਏਗੀ, ਢਾਈ ਮੀਟਰ ਦੀ ਹੀ ਬਾਟਮ ਹੋਏਗੀ। ਇਹਦੇ ਵਿੱਚ ਵੀ ਆਪਣੇ ਕੋਲ ਅੱਠ ਤੋਂ ਦਸ ਕਲਰ ਹੈਗੇ ਆ, ਪ੍ਰਿੰਟ ਵੱਖਰੇ ਵੱਖਰੇ ਆ ਤੇ ਵੱਖਰੇ ਵੱਖਰੇ ਕਲਰ ਹੈ ਜੀ। ਚੈੱਕ ਕਰੀ ਚਲੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆ ਕਾਟਨ ਦੇ ਵਿੱਚ ਸੂਟ ਹੋਣਗੇ, ਵੀ ਨੈਕ ਬਣਿਆ ਹੋਏਗਾ, ਘੇਰੇ ਤੇ ਸੇਮ ਇਦਾਂ ਹੀ ਬਣਿਆ ਹੋਏਗਾ ਤੇ ਜਿਹੜਾ ਦੁਪੱਟਾ ਕਟਵਰਕ ਸਟਾਈਲ ਬਣ ਕੇ ਦੁਪੱਟੇ ਤੇ ਫੋਰ ਸਾਈਡ ਵਰਕ ਕੀਤਾ ਹੋਏਗਾ। ਚੈੱਕ ਕਰੋ, ਇਦਾਂ ਬਣਿਆ ਹੋਏਗਾ, ਠੀਕ ਹੈ। ਘੇਰਾ ਤੇ ਨੈਕ ਤੇ ਸਾਰੀ ਸ਼ਰਟ ਦੇ ਵਿੱਚ ਫਲਾਵਰਸ ਦਾ ਕੰਮ ਕੀਤਾ ਹੋਏਗਾ। ਨੈਕਸਟ ਆ ਮਸਲੀਨ ਦੇ ਸੂਟ ਆ, ਸੈਲੀਬ੍ਰਿਟੀ ਸੂਟ ਆ। ਚੈੱਕ ਕਰੋ, ਡਿਜ਼ਾਈਨ ਬਹੁਤ ਹੀ ਸੋਹਣਾ ਆ, ਗਰਲਿਸ਼ ਲੁੱਕ ਵਾਲੇ ਆ, ਠੀਕ ਹੈ ਜੀ। ਹਰੇਕ ਏਜ ਦੀ ਭੈਣਾਂ ਇਹ ਵੇਅਰ ਕਰ ਸਕਦੀਆਂ, ਬਹੁਤ ਸੋਹਣਾ। ਇਹ ਪਰਸਨਲੀ ਡਿਜ਼ਾਈਨ ਮੈਨੂੰ ਬਹੁਤ ਪਸੰਦ ਆ। ਅਗਰ ਇਹਨੂੰ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਾਉਣਾ ਕਰਾ ਸਕਦੇ ਹੋ, ਠੀਕ ਹੈ ਜੀ। ਇਹਦੇ ਤੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਆ। ਚੈੱਕ ਕਰੋ, ਛੇ ਤੋਂ ਸੱਤ ਇਹਦੇ ਵਿੱਚ ਕਲਰ ਆ, ਲਾਈਟ ਸੂਟ ਹੋਣਗੇ, ਨਾਲ ਕੰਟਰਾਸਟ ਜਿਹੜੇ ਦੁਪੱਟੇ ਜਿਹੜੇ ਆ ਉਹ ਡਾਰਕ ਸ਼ੇਡ 'ਚ ਹੋਣਗੇ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਰੰਗ ਹੈ ਇਹਦੇ ਵਿੱਚ। ਨੈਕਸਟ ਆਹ ਬਹੁਤ ਸੋਹਣਾ ਆ, ਔਰਗੈਨ ਸੌਰੀ ਸਿਲਕ ਦਾ ਫੈਬਰਿਕ ਰਹੇਗਾ, ਚਨੌਨ ਦਾ ਦੁਪੱਟਾ ਹੋਏਗਾ, ਬਹੁਤ ਸੋਹਣਾ ਸੂਟ ਹੈ ਜੀ। ਨੈਕਸਟ ਆਹ ਸ਼ਰਟ ਔਰਗੈਂਜ਼ਾ ਦੀ ਹੋਏਗੀ, ਦੁਪੱਟਾ ਤੇ ਜਿਹੜੀ ਬਾਟਮ ਉਹ ਹੋਏਗੀ ਜੋਰਜੱਟ ਦੇ ਵਿੱਚ, ਠੀਕ ਹੈ ਜੀ। ਦੁਪੱਟਾ ਬਾਟਮ ਜੋਰਜੱਟ 'ਚ ਹੋਏਗੀ, ਸ਼ਰਟ ਔਰਗੈਂਜ਼ਾ ਦੀ ਹੋਏਗੀ। ਬਹੁਤ ਸੋਹਣੇ ਵੀ ਸੂਟ ਆ, ਠੀਕ ਹੈ ਜੀ। ਬਹੁਤ ਸੋਹਣੇ ਗਰਲਿਸ਼ ਜਿਹੀ ਲੁੱਕ ਵਾਲੇ ਸਰਦਾਰੀ ਸੂਟ ਆ। ਦੁਪੱਟਿਆਂ ਦੇ ਸਾਰੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਚੈੱਕ ਕਰੋ, ਬਹੁਤ ਸੋਹਣੇ ਜਿਹੜੇ ਯੂਨੀਕ ਜਿਹੇ ਫੈਬਰਿਕ ਆ, ਇਹਨਾਂ ਦੀ ਜਿਹੜੀ ਫਿਟਿੰਗ ਆ ਬਹੁਤ ਹੀ ਵਧੀਆ ਬਣਦੀ ਹੈ ਜੀ, ਠੀਕ ਹੈ ਜੀ। ਕਲਰ ਦੇਖੀ ਚਲੋ, ਬਹੁਤ ਹੀ ਵਧੀਆ ਹੈ। ਮੈਨੂੰ ਪਰਸਨਲੀ ਇਹ ਬਹੁਤ ਵਧੀਆ ਲੱਗੇ ਸੂਟ। ਇਹਨਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਚੱਲੋ, ਆਪਣਾ ਆਰਡਰ ਬੁੱਕ ਕਰਾਈ ਚੱਲੋ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਗਾ। ਸਾਰੇ ਸੂਟ ਜਿਹੜੇ ਬਹੁਤ ਡਿਜ਼ਾਈਨ ਡਿਫਰੈਂਟ ਤੋਂ ਡਿਫਰੈਂਟ ਆ, ਬਹੁਤ ਸੋਹਣੇ ਤੋਂ ਸੋਹਣੇ ਡਿਜ਼ਾਈਨ ਆ, ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਸਟਿਚ ਕਰਾਉਣਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਅਨਸਟਿਚ ਬਾਈ ਕਰ ਸਕਦੇ ਹੋ। ਚੈੱਕ ਕਰੀ ਚਲੋ, ਪ੍ਰਿੰਟ ਬਹੁਤ ਹੀ ਸੋਹਣੇ ਆ ਸਰਦਾਰੀ। ਜਿੱਦਾਂ ਕੁਛ ਭੈਣਾਂ ਜੋਬ 'ਤੇ ਜਾਂਦੀਆਂ ਡੇਲੀ ਜਾਂ ਗੁਰਦੁਆਰਾ ਸਾਹਿਬ ਜਾਂਦੀਆਂ, ਉਹਨਾਂ ਲਈ ਬਹੁਤ ਵਧੀਆ ਸੂਟ ਰਹਿਣ ਵਾਲੇ ਆ। ਅਗਰ ਤੁਸੀਂ ਇਹਨੂੰ ਲੈਸ਼ ਲਗਾ ਕੇ ਕਸਟਮਾਈਜ਼ ਕਰਵਾਉਂਦੇ ਆ, ਡਿਜ਼ਾਈਨ ਰੈਡੀ ਕਰਵਾਉਂਦੇ ਆ, ਤਾਂ ਬਹੁਤ ਸੋਹਣਾ ਬਣੇਗਾ, ਠੀਕ ਹੈ ਜੀ। ਹਾਰਟ ਵਾਲੇ ਡਿਜ਼ਾਈਨ ਵੀ ਆ, ਬਟਰਫਲਾਈ ਵਾਲੇ ਡਿਜ਼ਾਈਨ ਵੀ ਆ, ਫਲਾਵਰ ਵਾਲੇ ਡਿਜ਼ਾਈਨ ਵੀ ਆ, ਠੀਕ ਹੈ ਜੀ। ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਹੈਗੇ ਆਪਣੇ ਕੋਲ। ਜਿਹੜੇ ਡਿਜ਼ਾਈਨ ਆ ਉਹ ਇੰਨੇ ਕੁ ਡਿਫਰੈਂਟ ਆ ਕਿ ਤੁਹਾਨੂੰ ਬਹੁਤ ਹੀ ਇੱਕ ਅਲੱਗ ਜਿਹੇ ਡਿਜ਼ਾਈਨ ਆ ਸੂਟਾਂ ਦੇ। ਨਾਲ ਬਾਟਮ ਕੰਟਰਾਸਟ ਹੋਣਗੀਆਂ, ਸੇਮ ਉਹਨਾਂ ਨਾਲ ਦੇ ਹੋਣਗੇ ਦੁਪੱਟੇ, ਚੁੰਨੀਆਂ ਹੋਣਗੀਆਂ ਜਿਹੜੀਆਂ ਜੋਰਜੱਟ 'ਚ ਹੋਣਗੀਆਂ, ਬਾਟਮ ਵੀ ਜੋਰਜੱਟ 'ਚ ਹੋਏਗੀ ਤੇ ਸ਼ਰਟ ਦਾ ਫੈਬਰਿਕ ਔਰਗੈਂਜ਼ਾ ਹੋਏਗਾ।
ਨੈਕਸਟ ਆਹ ਵਾਲੇ ਸੂਟ, ਇਹ ਵੀ ਬਹੁਤ ਸੋਹਣੇ ਆ, ਮਸਲੀਨ ਦੇ ਵਿੱਚ ਹੈ ਜੀ। ਬਾਟਮ ਤੇ ਸਲੀਵਸ ਤੇ ਕਟ ਵਰਕ ਦਾ, ਸਲੀਵਸ ਤੇ ਕੰਮ ਕੀਤਾ, ਬਾਟਮ ਤੇ ਵਰਕ ਕੀਤਾ। ਨੈਕਸਟ ਆ ਕਾਟਨ ਫੈਬਰਿਕ ਦੇ ਵਿੱਚ ਆ ਗਏ, ਨਾਲ ਦਾ ਸੇਮ ਪੈਚ ਵਰਕ ਜਿਹੜਾ ਦੁਪੱਟੇ ਤੇ ਲੱਗਾ ਹੋਏਗਾ। ਦੁਪੱਟੇ ਨਾਲ ਵਾਈਟ ਵਿੱਚ ਹੋਣਗੇ, ਨਾਲ ਪੈਚ ਵਰਕ ਸ਼ਰਟ ਨਾਲ ਦਾ ਲੱਗਾ ਹੋਏਗਾ। ਠੀਕ ਹੈ ਜੀ, ਪੰਜ ਮੀਟਰ ਸੂਟ ਹੋਏਗਾ, ਨਾਲ ਬਹੁਤ ਸੋਹਣੇ ਦੁਪੱਟੇ ਹੋਣਗੇ ਖੁੱਲ੍ਹੇ ਡੁੱਲੇ ਢਾਈ ਮੀਟਰ। ਨੈਕਸਟ ਆ ਨੈਚੁਰਲ ਕਰੇਪ ਦੇ ਸੂਟ ਆ ਗਏ, ਬਹੁਤ ਸੋਹਣਾ, ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸਿੱਪੀ ਦਾ ਕਟਦਾਣੇ ਦਾ ਕੰਮ ਕੀਤਾ ਹੋਇਆ ਹੈ। ਬਹੁਤ ਫੈਬਰਿਕ ਦੀ ਜਿਹੜੀ ਕੁਆਲਿਟੀ ਆ ਬਹੁਤ ਹੀ ਅੱਛੀ ਹੋਏਗੀ, ਬਹੁਤ ਵਧੀਆ ਰਹਿਣ ਵਾਲੀ ਆ ਫੈਬਰਿਕ। ਠੀਕ ਹੈ ਜੀ, ਨਾਲ ਇਹਦੇ ਬਾਟਮ ਸਿਲਕ ਦੀ ਪਲੇਨ ਹੋਏ, ਸੌਰੀ ਨੈਚੁਰਲ ਕਰੇਪ ਦੀ ਜਿਹੜੀ ਪਲੇਨ ਹੋਏਗੀ। ਠੀਕ ਹੈ ਜੀ, ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀਆਂ ਭੈਣਾਂ ਇਹਨਾਂ ਵਿੱਚੋਂ ਕੋਈ ਵੀ ਕਲੈਕਸ਼ਨ ਬਾਏ ਕਰਨਾ ਚਾਹੁੰਦੀਆਂ, ਰੀਜ਼ਨੇਬਲ ਪ੍ਰਾਈਸ ਵਿੱਚ ਆਪਣੇ ਕੋਲੋਂ ਬਾਏ ਕਰ ਸਕਦੇ ਆ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਠੀਕ ਹੈ ਜੀ, thank.